ਸਾਢੇ ਦਸ ਤੱਕ ਚੱਲਦੇ ਰਹੇ। ਫਿਰ ਮੈਂ ਸਾਢੇ ਨੌ ਵਜੇ ਡੀਜੀਪੀ ਪੰਜਾਬ ਨੂੰ ਮੈਸੇਜ ਪਾਇਆ ਕਿ ਆਹ ਚੱਲ ਰਿਹਾ। ਸਾਢੇ ਨੌ ਵਜੇ ਤੋਂ ਮੈਨੂੰ ਇਮੀਡੀਏਟਲੀ ਸਾਢੇ ਨੌ ਪਾਇਆ ਹੋਗਾ, ਨੌ ਵੱਜ ਕੇ ਬੱਤੀ ਮਿੰਟ ਤੇ ਡੀਜੀਪੀ ਸਾਹਿਬ ਦੀ ਕਾਲ ਆ ਗਈ, ਤੇ ਉਹਦੇ ਬਾਅਦ ਐਸਐਸਪੀ ਦੀ ਵੀ ਮੈਨੂੰ ਆਈ, ਤੇ ਉਹਦੇ ਬਾਅਦ ਅੱਠ ਘੰਟੇ ਹੋ ਗਏ ਨੇ, ਅਜੇ ਤੱਕ ਮੈਨੂੰ ਕਿਸੇ ਪੁਲਿਸ ਆਫੀਸਰ ਦੀ, ਈਵਨ ਕਾਂਸਟੇਬਲ ਦੀ ਕਾਲ ਵੀ ਨਹੀਂ ਆਈ। ਔਰ ਮੈਂ ਉੱਥੇ ਕਿਹਾ ਸੀ, ਮੈਂ ਜਦੋਂ ਨੌ ਪਿੱਛੇ ਜਿਹੜਾ ਜੁਲਾਈ 'ਚ ਅਸੀਂ ਰੈਲੀ ਕੀਤੀ ਸੀ ਡੇਰਾ ਬਾਬਾ ਨਾਨਕ, ਉੱਥੇ ਮੇਰੇ ਬੇਟੇ ਨੇ ਬੋਲਦਿਆਂ ਕਿਹਾ ਸੀ ਕਿ ਇੱਥੋਂ ਦਾ ਜਿਹੜਾ ਡੀਐਸਪੀ ਤੇ ਐਸਐਚਓ ਹੈ ਗੈਂਗਸਟਰਾਂ ਦੇ ਨਾਲ ਮਿਲਿਆ ਹੋਇਆ, ਇੱਥੋਂ ਦਾ ਐਮਐਲਏ ਗੈਂਗਸਟਰਾਂ ਦੇ ਨਾਲ ਮਿਲਿਆ ਹੋਇਆ, ਇੱਥੋਂ ਦੀ ਪੁਲਿਸ ਉਹਨਾਂ ਦੇ ਨਾਲ ਰਲ ਕੇ ਨਸ਼ਾ ਵਿੱਚ ਵਿਕਾ ਰਹੀ ਹੈ। ਤੇ ਉਹਦਾ ਰਿਜ਼ਲਟ ਅੱਜ ਸਾਹਮਣੇ ਆ ਗਿਆ। ਤੇ ਜੇ ਇੱਕ ਦੇਖੋ, ਮੈਂ ਸਾਰੀ ਪੰਜਾਬ ਪੁਲਿਸ ਨੂੰ ਕਹਿੰਦਾ, ਬਲੈਕ ਸ਼ੀਪਸ ਪੰਜਾਬ ਪੁਲਿਸ 'ਚ ਹੈਗੀਆਂ। ਮੈਂ ਡੀਜੀਪੀ ਸਾਹਿਬ ਨੂੰ ਤਿੰਨ ਚਾਰ ਵਾਰੀ ਇਹਨਾਂ ਦੋਨਾਂ ਆਫੀਸਰਾਂ ਬਾਰੇ ਕਿਹਾ, ਮੈਂ ਡੀਆਈਜੀ ਸਤਿੰਦਰ ਸਿੰਘ ਸੀ ਉਹਨਾਂ ਨੂੰ ਕਿਹਾ, ਪਰ ਇਹਨਾਂ ਦੀ ਕੀ ਕਮੀ, ਇਹਨਾਂ ਦੀ ਪਤਾ ਨਹੀਂ ਕੀ ਸੀਗੀ, ਇਹਨਾਂ ਨੇ ਉਸ ਬਾਰੇ ਕਦੀ ਵੀ ਮੈਨੂੰ ਦੁਬਾਰਾ ਟੈਲੀਫੋਨ ਨਹੀਂ ਕੀਤਾ ਕਿ ਜੀ ਤੁਸੀਂ ਆਹ ਐਪਲੀਕੇ ਦਿੱਤੀ ਆ, ਕੰਪਲੇਂਟ ਕੀਤੀ ਆ ਤੇ ਇਸ ਕੰਪਲੇਂਟ ਦਾ ਹੀ ਆਫੀਸਰ ਭੇਜਿਆ ਇਹਨੂੰ ਆਪਣੇ ਤੋਂ। ਹੁਣ ਮੇਰੀ ਇੱਕ ਸੁਣੋ, ਇਹ ਪਿੱਛੇ ਇਹਨਾਂ ਨੇ ਕਿਹਾ ਕਿ ਜੱਗੂ ਭਗਵਾਨਪੁਰੀਆ ਦੀ ਮਾਤਾ ਜਿਹੜੀ ਆ ਇਹ ਇਹਨਾਂ ਦੇ ਐਮਐਲਏ ਨੇ, ਆਮ ਆਦਮੀ ਪਾਰਟੀ ਦੇ ਐਮਐਲਏ, ਭਗਵੰਤ ਮਾਨ ਦਾ ਫਰਜ਼ ਨਹੀਂ ਬਣਦਾ ਉਸ ਐਮਐਲਏ ਨੂੰ ਪੁੱਛੇ ਕਿ ਤੇਰੇ ਕੋਲ ਕੀ ਐਵੀਡੈਂਸ ਆ? ਇਹਨਾਂ ਕੋਲ ਉਹੋ ਜਿਹੀ ਐਵੀਡੈਂਸ ਹੈ ਜਿਹੜੀ ਭਗਵੰਤ ਮਾਨ ਕੋਲ ਵਿਜੇ ਸਿੰਗਲਾ ਮਿਨਿਸਟਰ ਦੀ ਸੀ। ਔਰ ਉਹ ਮੈਨੂੰ ਕਿਉਂ ਨਹੀਂ ਪੁੱਛਿਆ ਗਿਆ ਕਿ ਤੇਰੇ ਤੇ ਐਲੀਗੇਸ਼ਨ ਲੱਗ ਰਹੇ ਨੇ ਤੇ ਐਮਐਲਏ ਲਾ ਰਿਹਾ ਦੋ ਵੀ ਸੁਖਜਿੰਦਰ ਸਿੰਘ ਜੀ ਤੁਸੀਂ ਦੋ, ਤੁਹਾਡੇ ਤੇ ਐਲੀਗੇਸ਼ਨ ਲੱਗੀ ਆ। ਇਹਦਾ ਮਤਲਬ ਪੰਜਾਬ ਪੁਲਿਸ ਜਿਹੜੀ ਆ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ। ਔਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮਰਡਰ ਹੋ ਰਹੇ, ਪਿਛਲੇ ਮਹੀਨੇ ਪੰਜਾਹ ਮਰਡਰ ਹੋ ਗਏ ਨੇ ਜਿਹੜੀ ਇਹਨਾਂ ਨੇ ਗੈਂਗਸਟਰਾਂ ਨੇ ਤੇ ਇਹਨਾਂ ਨੇ ਇਹੋ ਜਿਹੇ ਲੋਕਾਂ ਨੇ ਕੀਤੇ ਨੇ, ਉਹਦੇ ਬਾਰੇ ਕੋਈ ਡੀਜੀਪੀ ਕੋਲ ਜਵਾਬ ਨਹੀਂ, ਉਹਦੇ ਬਾਰੇ ਕੋਈ ਪੰਜਾਬ ਦੇ ਮੁੱਖ ਮੰਤਰੀ ਕੋਲ ਜਵਾਬ ਨਹੀਂ। ਉਹ ਸਿਰਫ ਇੱਕੋ ਹੀ ਆ ਕਿ ਗਵਰਨਮੈਂਟ ਫੰਕਸ਼ਨ ਹੋਏ ਤੇ ਪੋਲੀਟੀਕਲ ਜਿਹੜੇ ਆਦਮੀ ਨੇ ਉਹਨਾਂ ਦੀਆਂ ਨਕਲਾਂ ਕਿਵੇਂ ਲਾਉਣੀਆਂ ਨੇ, ਕਿਵੇਂ ਲੋਕਾਂ ਨੂੰ ਦੱਸਣਾ, ਕਿਵੇਂ ਪੈਂਚਰ ਲਾਉਣੇ ਨੇ। ਮੈਂ ਤੇ ਰਾਤ 'ਚ ਵੀ ਪੈਂਚਰ ਲਾ ਲੈਂਦਾ, ਕਦੀ ਕਹਿੰਦਾ ਪੈਂਚਰ ਕਿਵੇਂ ਲੱਗਣਾ, ਮੈਂ ਕੰਨ ਨਾਲ ਹਵਾ ਲੈ ਲੈਂਦਾ ਕਿ ਕਿੱਥੋਂ ਆ ਰਹੀ। ਮੁੱਖ ਮੰਤਰੀ ਸਾਹਿਬ ਪੰਜਾਬ ਬਚਾਉਣ ਦੀ ਗੱਲ ਕਰੋ। ਤੇ ਨਾਲ ਹੀ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਪੁਲਿਸ ਦੇ ਨਾਲ, ਪੰਜਾਬ ਗਵਰਨਮੈਂਟ ਦੇ ਨਾਲ ਗਵਰਨਮੈਂਟ ਆਫ ਇੰਡੀਆ ਦਾ ਵੀ ਬਹੁਤ ਵੱਡਾ ਫੇਲੀਅਰ ਹੈ। ਦੋ ਟੌਪ ਤੇ ਗੈਂਗਸਟਰ ਰਾਜ ਉੱਥੇ ਅਸਾਮ ਔਰ ਉੱਥੇ ਸਾਬਰਮਤੀ ਜੇਲ੍ਹ 'ਚ, ਦੋਨਾਂ ਥਾਵਾਂ ਦੇ ਉੱਤੇ ਦੋਵੇਂ ਬੀਜੇਪੀ ਰੂਲਡ ਸਟੇਟਸ ਨੇ। ਮੈਂ ਜਿਹੜਾ ਜੱਗੂ ਭਗਵਾਨਪੁਰੀ ਇਹਨੂੰ ਇਸ ਕਰਕੇ ਅਰੈਸਟ ਕੀਤਾ, ਉੱਥੇ ਭੇਜਿਆ ਗਿਆ ਕਿ ਇਹ ਪੰਜਾਬ 'ਚ ਨਸ਼ਾ ਤਸਕਰ ਆ ਤੇ ਨਸ਼ਾ ਬਹੁਤ ਵੱਡੀ ਤਾਦਾਦ 'ਚ ਵੇਚਦਾ, ਤੇ ਨਾਲ ਹੀ ਉਹਨੂੰ ਨਾਰਕੋਟਿਕਸ ਬਿਊਰੋ ਆਫ ਇੰਡੀਆ ਨੇ ਨਾਲ ਹੀ ਮੋਬਾਈਲ ਦੇ ਦਿੱਤਾ ਕਿ ਆਹ ਲੈ ਫੜ ਤੇ ਇਹਨਾਂ ਮੋਬਾਈਲਾਂ ਤੋਂ ਤੂੰ ਪੰਜਾਬ ਦੇ ਲੋਕਾਂ ਨੂੰ ਥ੍ਰੈਟ ਕਰ ਤੇ ਡਰਾ। ਤੇ ਇਹ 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 ਤੇ ਹੋਮ ਮਿਨਿਸਟਰ ਸਾਹਿਬ ਹੀ ਜਵਾਬ ਦੇਣਗੇ।
ਸਰ।
ਨਹੀਂ, ਆਪ ਜਾਈਏ, ਆਪਕੋ ਆਪਕੋ ਪਤਾ ਨਹੀਂ ਇਹ ਪੰਜਾਬ ਦਾ ਮਾਹੌਲ ਜਿਹੜਾ, ਮੈਂ ਪੰਜਾਹ ਤੇ ਕਤਲ ਕਹਿ ਦਿੱਤੇ ਨੇ ਕਿ ਹੋ ਗਏ ਨੇ। ਤਾਂ ਅਬੋਹਰ ਦੇ ਵਿੱਚ ਜਿਹੜਾ ਵਪਾਰੀ ਮਾਰਿਆ, ਕਿਵੇਂ ਉਹਦਾ ਭਰਾ ਮਾਰ ਰਿਹਾ, ਚੀਕਾਂ ਮਾਰ ਰਿਹਾ, ਉਹ ਮੇਰਾ ਭਰਾ ਮੈਨੂੰ ਵਾਪਸ ਕਰ ਦਿਓ, ਸਾਡੀ ਗਲਤੀ ਕੀ ਹੈ ਇਹੋ ਹੀ ਦੱਸ ਦਿਓ। ਤੇ ਪੰਜਾਬ ਦਾ ਮੁੱਖ ਮੰਤਰੀ ਤੇ ਪੰਜਾਬ ਦਾ ਡੀਜੀਪੀ, ਇਹਨਾਂ ਦੀ ਜ਼ਮੀਰ ਮਰ ਗਈ। ਇਹਨਾਂ ਨੇ ਇੱਕ ਵਾਰੀ ਜਵਾਬ ਨਹੀਂ ਦਿੱਤਾ ਕਿ ਤੇਰਾ ਪੁੱਤ ਕਿਉਂ ਮਾਰਿਆ ਗਿਆ, ਕਿਉਂ ਨਹੀਂ ਸ਼ਾਰਪ ਸ਼ੂਟਰ ਅੱਜ ਤੱਕ ਫੜੇ ਗਏ, ਕਿਉਂ ਜਿਹੜਾ ਐਨਕਾਊਂਟਰ ਦੋ ਵਾਰੀ ਜਿਹੜੇ ਆਫੀਸਰਾਂ ਨੇ ਗਲਤ ਸਟੇਟਮੈਂਟਾਂ ਦਿੱਤੀਆਂ, ਕਿਉਂ ਨਹੀਂ ਅੱਜ ਤੱਕ ਉਹਨਾਂ ਨੂੰ ਡਿਸਮਿਸ ਕੀਤਾ ਗਿਆ।